ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮਹਾਨ ਯੋਧੇ ਨਿਧਾਨ ਸਿੰਘ ਪੰਜਹੱਥਾ ਦੀ। ਸਰਦਾਰ ਨਿਧਾਨ ਸਿੰਘ ਦਾ ਪਿਤਾ ਰਾਮ ਸਿੰਘ ਮਹਾਰਾਜਾ ਰਣਜੀਤ ਸਿੰਘ ਨਾਲ ਉਸ ਵੇਲੇ ਜੰਗ ਵਿੱਚ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਨੂੰ ਜਿੱਤਿਆ ਸੀ। ਹੁਣ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦਾ ਕਿਲ੍ਹਾ ਜਿੱਤ ਲਿਆ ਤੇ ਸਿੱਖਾਂ ਦਾ ਰਾਜ ਚੱਲਣਾ ਸ਼ੁਰੂ ਹੋ ਗਿਆ। ਦੱਸਿਆ ਜਾਂਦਾ ਹੈ ਕਿ ਫਿਰ ਉੱਥੇ ਰਾਮ ਸਿੰਘ ਨੇ ਨਿਧਾਨ ਸਿੰਘ ਪੰਜ ਹੱਥੇ ਨੂੰ ਫੌਜ ਵਿੱਚ ਭਰਤੀ ਕਰਾ ਦਿੱਤਾ। ਨਿਧਾਨ ਸਿੰਘ ਪੰਜ ਹੱਥਾ ਚੜ੍ਹਦੀ ਉਮਰ ਵਿੱਚ ਹੀ ਆਪਣਾ ਸਿੱਖ ਫੌਜ ਵਿੱਚ ਭਰਤੀ ਹੋ ਜਾਂਦਾ ਹੈ। ਨਿਧਾਨ ਸਿੰਘ ਪੰਜ ਹੱਥੇ ਨੇ ਆਪਣੀ ਸਾਰੀ ਉਮਰ ਜੰਗ ਦੇ ਮੈਦਾਨ ਵਿੱਚ ਹੀ ਕੱਢ ਦਿੱਤੀ ਸੀ। ਨਿਧਾਨ ਸਿੰਘ ਪੰਜ ਹੱਥਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੋਡੀਗਾਰਡ ਹੁੰਦਾ ਸੀ। ਜਦੋਂ ਕਿਤੇ ਵੀ ਮਹਾਰਾਜਾ ਰਣਜੀਤ ਸਿੰਘ ਆਪਣੇ ਕਿਸੇ ਹੋਰ ਦੇਸ਼ ਦੇ ਮੰਤਰੀ ਜਾਂ ਕਿਸੇ ਵੀ ਰਾਜੇ ਨੂੰ ਮਿਲਣ ਜਾਂਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਨਿਧਾਨ ਸਿੰਘ ਪੰਜ ਹੱਥੇ ਨੂੰ ਆਪਣੇ ਨਾਲ ਲੈ ਕੇ ਜਾਂਦੇ ਸੀ। ਜੇਕਰ ਆਪਾਂ ਹੁਣ ਗੱਲ ਕਰੀਏ ਤੇ ਨਿਧਾਨ ਸਿੰਘ ਪੰਜ ਹੱਥੇ ਨੇ ਲਗਭਗ ਜਿੰਨੀਆਂ ਵੀ ਸਿੱਖ ਰਾਜ ਵਿੱਚ ਜੰਗਾਂ ਹੋਈਆਂ ਸੀ, ਲਗਭਗ ਸਾਰੀਆਂ ਜੰਗਾਂ ਵਿੱਚ ਹਿੱਸਾ ਲਿਆ ਸੀ। ਦੱਸਿਆ ਜਾਂਦਾ ਹੈ ਕਿ ਨਿਧਾਨ ਸਿੰਘ ਪੰਜ ਹੱਥੇ ਦੇ ਸਰੀਰ ਤੇ ਤਾਂ ਜਗ੍ਹਾ ਨਹੀਂ ਸੀ ਜਿਹਦੇ ਚਾਰ ਉਂਗਲਾਂ ਛੱਡ ਕੇ ਫੱਟ ਨਾ ਹੋਵੇ। ਨਿਧਾਨ ਸਿੰਘ ਜਦ ਜੰਗ ਲੜਨ ਜਾਂਦੇ ਸੀਗੇ, ਸਭ ਤੋਂ ਅੱਗੇ ਦਿਸਦਾ ਸੀ। ਦੱਸਿਆ ਜਾਂਦਾ ਹੈ ਕਿ ਨਿਧਾਨ ਸਿੰਘ ਪੰਜ ਹੱਥੇ ਦੇ ਪੁਰਾਣੀ ਜੰਗ ਦੇ ਫੱਟ ਸੁੱਕਦੇ ਨਹੀਂ ਸੀ ਤੇ ਨਵੀਂ ਜੰਗ ਦੇ ਫੱਟ ਲੱਗ ਜਾਂਦੇ ਸੀ। ਉਹ ਸਭ ਤੋਂ ਮੂਹਰੇ ਜਾ ਕੇ ਜੰਗ ਲੜਦੇ ਸੀ ਅਤੇ ਜਦੋਂ ਆਉਂਦੇ ਸੀ, ਸਭ ਤੋਂ ਅਖੀਰ ਤੇ ਖੂਨ ਨਾਲ ਲੱਥਪੱਥ ਆਉਂਦੇ ਸੀ। ਦੱਸਿਆ ਜਾਂਦਾ ਹੈ ਕਿ ਜਦੋਂ ਸਿੱਖਾਂ ਨੇ ਨੌਸ਼ਹਿਰੇ ਵੱਲ ਜੰਗ ਕਰਨ ਦਾ ਫੈਸਲਾ ਕੀਤਾ ਤੇ ਉਸ ਸਮੇਂ ਨਿਧਾਨ ਸਿੰਘ ਪੰਜ ਹੱਥਾ ਵੀ ਇਸ ਜੰਗ ਵਿੱਚ ਸ਼ਾਮਲ ਸੀ। ਉਸ ਜੰਗ ਦੇ ਵਿੱਚ ਨਿਧਾਨ ਸਿੰਘ ਪੰਜ ਹੱਥੇ ਨੇ ਆਪਣੀ ਤਲਵਾਰ ਬਿਜਲੀ ਵਾਂਗ ਵਾਹੀ। ਨਿਧਾਨ ਸਿੰਘ ਪੰਜ ਹੱਥਾ ਆਪਣੀ ਬਿਜਲੀ ਵਾਂਗ ਤਲਵਾਰ ਵਾਹੁੰਦਾ ਸੀ ਤੇ ਉਧਰੋਂ ਇੱਕ ਗੋਲੀ ਆਉਂਦੀ ਹੈ ਤੇ ਨਿਧਾਨ ਸਿੰਘ ਪੰਜ ਹੱਥੇ ਦੇ ਘੋੜੇ ਤੇ ਲੱਗ ਜਾਂਦੀ ਆ ਤੇ ਇਸ ਗੱਲ ਦਾ ਪਠਾਨ ਫਾਇਦਾ ਚੱਕਦੇ ਹਨ। ਪੰਜ ਤਕੜੇ ਤਕੜੇ ਪਠਾਨ ਨਿਧਾਨ ਸਿੰਘ ਪੰਜ ਹੱਥੇ ਨੂੰ ਘੇਰ ਲੈਂਦੇ ਹਨ। ਜਿਵੇਂ ਕਿ ਸਿੱਖ ਕੌਮ ਇੱਕ ਬਹਾਦਰ ਕੌਮ ਮੰਨੀ ਜਾਂਦੀ ਹੈ, ਇਹਦੇ ਨਾਲ ਨਾਲ ਹੀ ਪਠਾਨ ਵੀ ਇੱਕ ਬਹਾਦਰ ਕੌਮ ਮੰਨੀ ਜਾਂਦੀ ਆ। ਫਰਕ ਇੰਨਾ ਹੀ ਸੀ ਕਿ ਸਿੱਖ ਇੱਕ ਜ਼ੁਲਮ ਤੇ ਰੱਖਿਆ ਦੀ ਖਾਤਰ ਲੜਦੇ ਸੀ ਤੇ ਪਰ ਪਠਾਨ ਇੱਕ ਉੱਥੇ ਆਪਣੇ ਨਿੱਜ ਦੀ ਖਾਤਰ ਲੜਦੇ ਸੀ। ਹੁਣ ਇੱਥੇ ਨਿਧਾਨ ਸਿੰਘ ਪੰਜ ਹੱਥੇ ਨੂੰ ਪਠਾਣਾਂ ਨੇ ਘੇਰ ਲਿਆ ਸੀ, ਪਰ ਪਠਾਨ ਇਹ ਗੱਲ ਭੁੱਲ ਗਏ ਸੀ ਕਿ ਇਹ ਨਿਧਾਨ ਸਿੰਘ ਪੰਜ ਹੱਥਾ ਆ। ਨਿਧਾਨ ਸਿੰਘ ਪੰਜ ਹੱਥੇ ਨੇ ਇੰਜ ਬਿਜਲੀ ਵਾਂਗੂ ਤਲਵਾਰ ਵਾਹੀ ਤੇ ਪਠਾਣਾਂ ਦੇ ਸਿਰ ਧੜ ਤੋਂ ਅਲੱਗ ਕਰਕੇ ਰੱਖ ਦਿੱਤੇ। ਇਸ ਨੌਸ਼ਹਿਰੇ ਦੀ ਜੰਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਖੁਦ ਹਿੱਸਾ ਲਿਆ ਹੋਇਆ ਸੀ। ਮਹਾਰਾਜਾ ਰਣਜੀਤ ਸਿੰਘ ਇੱਕ ਉੱਚੀ ਪਹਾੜੀ ਤੇ ਖੜ੍ਹ ਕੇ ਇਸ ਜੰਗ ਨੂੰ ਆਪ ਕਮਾਂਡ ਕਰਦੇ ਸੀ। ਜਿਹੜੇ ਬੰਨੇ ਫੌਜਾਂ ਕਮਜ਼ੋਰ ਪੈਂਦੀਆਂ ਤੇ ਮਹਾਰਾਜਾ ਰਣਜੀਤ ਸਿੰਘ ਉੱਥੇ ਆਪਣੀ ਫੌਜਾਂ ਨੂੰ ਭੇਜਦੇ ਸੀ। ਜਦੋਂ ਨਿਧਾਨ ਸਿੰਘ ਪੰਜ ਹੱਥੇ ਨੇ ਪਠਾਣਾਂ ਦੇ ਸਿਰ ਧੜ ਤੋਂ ਅਲੱਗ ਕੀਤੇ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਅੱਖਾਂ ਨੇ ਇਹ ਦ੍ਰਿਸ਼ ਖੁਦ ਵੇਖਿਆ। ਦੱਸਿਆ ਜਾਂਦਾ ਹੈ ਕਿ ਨਿਧਾਨ ਸਿੰਘ ਪੰਜ ਹੱਥੇ ਨੇ ਉਹ ਪਠਾਣਾਂ ਦੀਆਂ ਕਿਰਪਾਨਾਂ ਚੱਕ ਕੇ ਮਹਾਰਾਜਾ ਰਣਜੀਤ ਸਿੰਘ ਦੇ ਚਰਨਾਂ ਵਿੱਚ ਰੱਖ ਦਿੱਤੀਆਂ ਤੇ ਇਹ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਬੜਾ ਖੁਸ਼ ਹੋਇਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਨਿਧਾਨ ਸਿੰਘ ਪੰਜ ਨੂੰ ਗਲ ਲਾਇਆ ਤੇ ਤੇ ਉੱਥੇ ਬਾਕੀ ਸਿੱਖਾਂ ਨੂੰ ਤੇ ਸਿੰਘਾਂ ਨੂੰ ਕਿਹਾ ਕਿ ਅੱਜ ਤੋਂ ਬਾਅਦ ਇਸ ਨੂੰ ਨਿਧਾਨ ਸਿੰਘ ਪੰਜ ਹੱਥੇ ਦੇ ਨਾਂ ਨਾਲ ਜਾਣਿਆ ਜਾਵੇਗਾ। ਦੱਸਿਆ ਜਾਂਦਾ ਹੈ ਕਿ ਉੱਥੇ ਲਾਹੌਰ ਦੇ ਸਰਕਾਰੀ ਕਾਗਜ਼ਾਂ ਦੇ ਵਿੱਚ ਵੀ ਇਸ ਨੂੰ ਨਿਧਾਨ ਸਿੰਘ ਪੰਜ ਹੱਥਾ ਹੀ ਲਿਖਿਆ ਆ। ਦੱਸਿਆ ਜਾਂਦਾ ਹੈ ਕਿ ਨੌਸ਼ਹਿਰੇ ਦੀ ਜੰਗ ਦੇ ਵਿੱਚ ਖਾਨ ਮੁਹੰਮਦ ਨਾਂ ਦਾ ਇੱਕ ਪਠਾਨ ਸੀ, ਜਿਸ ਉੱਤੇ ਮੁਸਲਮਾਨਾਂ ਨੂੰ ਉਸ ਤੇ ਬੜਾ ਮਾਣ ਸੀਗਾ ਕਿ ਇਸ ਦੇ ਅੱਗੇ ਕੋਈ ਸਿੱਖ ਨਹੀਂ ਟਿਕੇਗਾ। ਉਸੇ ਜੰਗ ਦੇ ਵਿੱਚ ਖਾਨ ਮੁਹੰਮਦ ਤੇ ਨਿਧਾਨ ਸਿੰਘ ਪੰਜ ਹੱਥੇ ਦਾ ਆਹਮੋ ਸਾਹਮਣਾ ਹੋ ਜਾਂਦਾ ਹੈ। ਹੁਣ ਇਹ ਦੋਵੇਂ ਜਰਨੈਲ ਵੱਧ ਚੜ੍ਹ ਕੇ ਇੱਕ ਦੂਜੇ ਤੇ ਵਾਰ ਕਰਦੇ ਸੀ, ਪਰ ਅਕਸਰ ਦੋ ਹੱਥ ਦੋ ਹੱਥ ਹੁੰਦੇ ਆ, ਪਰ ਪੰਜ ਹੱਥਾਂ ਸਾਹਮਣੇ ਕਿਵੇਂ ਟਿਕੇਗਾ। ਦੱਸਿਆ ਜਾਂਦਾ ਕਿ ਨਿਧਾਨ ਸਿੰਘ ਪੰਜ ਹੱਥੇ ਨੇ ਉਸ ਤੇ ਐਸਾ ਵਾਰ ਕੀਤਾ ਤੇ ਉਸ ਨੂੰ ਧਰਤੀ ਤੇ ਸਿੱਟ ਦਿੱਤਾ। ਹੁਣ ਨੌਸ਼ਹਿਰੇ ਦੀ ਜੰਗ ਦੇ ਵਿੱਚ ਖਾਲਸਾ ਕੌਮ ਦੀ ਜਿੱਤ ਹੋ ਗਈ। ਇਸੇ ਜੰਗ ਦੇ ਵਿੱਚ ਮਹਾਨ ਜਥੇਦਾਰ ਅਕਾਲੀ ਫੂਲਾ ਸਿੰਘ ਵੀ ਸ਼ਹੀਦ ਹੋਏ ਸੀ। ਦੱਸਿਆ ਜਾਂਦਾ ਹੈ ਕਿ ਨਿਧਾਨ ਸਿੰਘ ਪੰਜ ਹੱਥੇ ਦੇ ਦੂਰ ਦੂਰ ਤੱਕ ਚਰਚੇ ਸੀਗੇ। ਕਈ ਲੋਕ ਇਹ ਸੋਚਦੇ ਸੀ ਕਿਤੇ ਸੱਚੀ ਨਿਧਾਨ ਸਿੰਘ ਪੰਜ ਹੱਥਾਂ ਦੇ ਪੰਜ ਹੱਥ ਹਨ। ਇਤਿਹਾਸ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਉਸ ਟਾਈਮ ਹਿੰਦੁਸਤਾਨ ਦਾ ਗਵਰਨਰ ਜਨਰਲ panjab ਵਿੱਚ ਲਾਹੌਰ ਵਿਖੇ ਆਉਂਦਾ ਆ। ਮੈਂ ਦੱਸ ਦਵਾਂ ਕਿ ਉਸ ਟਾਈਮ panjab ਇੱਕ ਵੱਖਰੀ ਕੰਟਰੀ ਸੀ, ਹਿੰਦੁਸਤਾਨ ਇੱਕ ਵੱਖਰੀ ਕੰਟਰੀ ਸੀ। ਜਦੋਂ ਹਿੰਦੁਸਤਾਨ ਦਾ ਗਵਰਨਰ ਜਨਰਲ panjab ਵਿੱਚ ਆਉਂਦਾ ਹੈ ਤੇ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਨਿਧਾਨ ਸਿੰਘ ਪੰਜ ਹੱਥੇ ਨੂੰ ਮਿਲਣ ਦੀ ਇੱਛਾ ਪ੍ਰਗਟਾਉਂਦਾ ਹੈ। ਤੇ ਜਦੋਂ ਨਿਧਾਨ ਸਿੰਘ ਪੰਜ ਹੱਥਾ ਉਸ ਦੇ ਕੋਲ ਆਉਂਦਾ ਹੈ ਤੇ ਉਹ ਗੋਰਾ ਕਹਿੰਦਾ ਹੈ ਕਿ ਇਸ ਦੇ ਤਾਂ ਦੋ ਹੱਥ ਹਨ, ਤੇ ਮਹਾਰਾਜਾ ਰਣਜੀਤ ਸਿੰਘ ਹੱਸ ਕੇ ਕਹਿੰਦੇ ਹਨ ਕਿ ਸ਼ੁਕਰ ਕਰ ਤੈਨੂੰ ਕਿ ਇਸ ਦੇ ਦੋ ਹੱਥ ਦੇਖਣ ਨੂੰ ਮਿਲੇ ਆ, ਜੇਕਰ ਤੂੰ ਇਸ ਦੇ ਪੰਜ ਹੱਥ ਵੇਖ ਲਏ ਤੇ ਤੂੰ ਅਗਲਾ ਸੂਰਜ ਚੜ੍ਹਦਾ ਨਹੀਂ ਵੇਖੇਗਾ। ਇਹ ਸੀ ਸਾਡਾ ਮਹਾਨ ਯੋਧਾ ਨਿਧਾਨ ਸਿੰਘ ਪੰਜ ਹੱਥਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।